ਦੇਖਦੇ ਆ ਕਿ ਮਜੀਠੀਏ ਦੇ ਉੱਪਰ ਆ ਜਿਹੜਾ ਕੀ ਕੀ ਭਗਵੰਤ ਮਾਨ ਸਰਕਾਰ ਐਕਸ਼ਨ ਲੈਂਦੀ ਆ, ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਜੀਠੀਆ ਜਾਂਦਾ ਜਾਂ ਉਹਨਾਂ ਦੀ ਪਤਨੀ ਤੇ ਜਿਹੜਾ ਦੱਸਿਆ ਜਾ ਰਿਹਾ ਕਿ ਜਲਦੀ ਉਹਨਾਂ ਨੂੰ ਵੀ ਡਿਬਰੂਗੜ੍ਹ ਜਿਹੜਾ ਗਨੀਵ ਕੌਰ ਨੂੰ ਜਿਹੜਾ ਭੇਜਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਾਂਗੇ ਆਪਾਂ, ਦੋ ਵੱਡੀਆਂ ਖਬਰਾਂ ਜੁੜੀਆਂ ਨੇ। ਖਬਰ ਜੁੜੀ ਆ ਬਿਕਰਮਜੀਤ ਸਿੰਘ ਮਜੀਠੀਆ ਅਤੇ ਉਹਨਾਂ ਦੀ ਪਤਨੀ ਬਾਰੇ, ਤੇ ਨਾਲ ਹੀ ਖਬਰ ਜੁੜੀ ਆ ਪੰਜਾਬ ਸਰਕਾਰ ਦੇ ਗ੍ਰਹਿ ਵਿਭਾਗ ਵੱਲੋਂ ਜਿਹੜੇ ਕਿ ਅੱਠ ਆਈਪੀਐਸ ਅਧਿਕਾਰੀ ਆ, ਉਹਨਾਂ ਦੇ ਤਬਾਦਲੇ ਕੀਤੇ ਗਏ ਆ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਆਈ ਆਈਪੀਐਸ ਅਧਿਕਾਰੀ ਆ ਜਿਹੜੇ ਡੀਆਈਜੀ ਰੇਂਜ ਦੇ ਜਿਹੜੇ ਅਫਸਰ ਆ, ਉਹਨਾਂ ਦੇ ਤਬਾਦਲੇ ਕੀਤੇ ਗਏ ਆ, ਤੇ ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ ਆਪਾਂ ਬਿਕਰਮਜੀਤ ਸਿੰਘ ਮਜੀਠੀਆ ਬਾਰੇ। ਸਭ ਤੋਂ ਪਹਿਲਾਂ ਕਿ ਤੁਹਾਨੂੰ ਬਹੁਤ ਚਿਰ ਤੋਂ ਜਿਹੜਾ ਮੁੱਦਾ ਗਾ ਜਿਹੜਾ ਛਿੜਿਆ ਸੀ, ਡਾਕਟਰ ਨਾਨਕ ਸਿੰਘ ਜੋ ਕਿ ਪਟਿਆਲੇ ਐਸਐਸਪੀ ਸੀ, ਬਾਅਦ ਵਿੱਚ ਉਹਨਾਂ ਨੂੰ ਰੈਂਕ ਦਿੱਤਾ ਗਿਆ, ਡੀਆਈਜੀ ਬਣਾਏ ਬਣਾ ਦਿੱਤੇ ਗਏ। ਲੰਬੇ ਸਮੇਂ ਤੋਂ ਪਟਿਆਲੇ ਰਹੇ, ਕਿਉਂਕਿ ਉਹਨਾਂ ਦੇ ਨਾਲ ਜਿਹੜਾ ਵਿਵਾਦ ਆ ਉਹ ਜਿਹੜਾ ਕਰਨਲ ਬਾਠ ਵਾਲਾ ਜੁੜਿਆ, ਉਹ ਵੀ ਤੁਹਾਨੂੰ ਦੱਸਦੇ ਆ। ਹੁਣ ਨਵੇਂ ਜਿਹੜੇ ਡੀਆਈਜੀ ਆ ਅੰਮ੍ਰਿਤਸਰ ਤੋਂ ਬਦਲ ਕੇ ਜਿਹੜੇ ਕੁਲਦੀਪ ਸਿੰਘ ਚਾਹਲ ਆ ਜਿਹੜੇ, ਉਹਨਾਂ ਨੂੰ ਪਟਿਆਲੇ ਲਾ ਦਿੱਤਾ ਗਾ ਤੇ ਨਾਲ ਵਾਧੂ ਚਾਰਜ ਦੇ ਦਿੱਤਾ ਗਾ। ਇਸ ਤਰ੍ਹਾਂ ਹੀ ਗੁਰਜੀਤ ਸਿੰਘ ਚੌਹਾਨ, ਨਵਨੀਤ ਸਿੰਘ ਸੈਣੀ ਤੇ ਹੋਰ ਵੀ ਜਿਹੜੇ ਵੱਡੇ ਕਾਫੀ ਨਾਮ ਨੇ ਜਿਹੜੇ ਕਿ ਅੱਠ ਅਧਿਕਾਰੀਆਂ ਦੇ, ਜਿਨ੍ਹਾਂ ਦੇ ਵਿੱਚੋਂ ਵਿਜੇ ਸਿੰਘ ਆ। ਤੇ ਨਾਲ ਆਪਾਂ ਪਹਿਲਾਂ ਗੱਲ ਕਰਦੇ ਹਾਂ ਕਿ ਡਾਕਟਰ ਨਾਨਕ ਸਿੰਘ ਦੀ, ਉਹਨਾਂ ਨੂੰ ਜਿਹੜਾ ਕਿ ਅੰਮ੍ਰਿਤਸਰ ਰੇਂਜ ਦੇ ਜਿਹੜਾ ਕਿ ਡੀਆਈਜੀ ਲਾਇਆ ਗਿਆ। ਪਟਿਆਲੇ ਐਸਐਸਪੀ ਹੁੰਦੇ ਨਾਨਕ ਸਿੰਘ ਦਾ ਇੱਕ ਮੁੱਦਾ ਭਖਿਆ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਤੇਰਾਂ ਚੌਦਾਂ ਦੀ ਰਾਤ ਨੂੰ ਕਰਨਲ ਪਸਵਿੰਦਰ ਸਿੰਘ ਬਾਠ ਤੇ ਉਹਦੇ ਬੇਟੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਪੁਲਿਸ ਅਧਿਕਾਰੀਆਂ ਵੱਲੋਂ। ਉਸ ਤੋਂ ਪਹਿਲਾਂ ਜਿਹੜਾ ਕਿ ਸ਼ਾਮ ਨੂੰ ਇੱਕ ਐਨਕਾਊਂਟਰ ਕੀਤਾ ਜਾਂਦਾ ਜਸਪ੍ਰੀਤ ਸਿੰਘ ਨੌਜਵਾਨ ਦਾ, ਜਿਹੜਾ ਕਿ ਅੰਮ੍ਰਿਤਧਾਰੀ ਮੁੰਡਾ ਸੀ, ਜਿਹੜਾ ਕਿ ਦੱਸਿਆ ਜਾ ਰਿਹਾ ਕਿ ਕੈਨੇਡਾ ਤੋਂ ਆਇਆ ਪਰ ਘਰੇ ਅਜੇ ਗਿਆ ਨਹੀਂ, ਉਸ ਤੋਂ ਪਹਿਲਾਂ ਜਿਹੜਾ ਉਸ ਨੂੰ ਮਾਰ ਮੁਕਾ ਦਿੱਤਾ। ਆਪਾਂ ਕਹਿ ਦਈਏ ਕਿ ਝੂਠੇ ਪੁਲਿਸ ਇੱਕ ਮੁਕਾਬਲੇ ਦੇ ਵਿੱਚ ਆ। ਫਿਰ ਜੋ ਮੁੱਦਾ ਭਖਿਆ ਉਹ ਤੁਹਾਡੇ ਅੱਜ ਵੀ ਜਿਹੜਾ ਕਿ ਉਹ ਸਿੱਟ ਬਣੀ ਹੋਈ ਆ, ਹਾਈ ਕੋਰਟ ਵੱਲੋਂ ਸਿੱਟ ਬਣਾਈ ਗਈ ਆ। ਚਾਰ ਅਫਸਰ ਨੇ ਜਿਹੜੇ ਕਿ ਰੌਣੀ ਸਿੰਘ ਤੇ ਸਤਵਿੰਦਰ ਸਿੰਘ ਤੇ ਨਾਲ ਉਹਨਾਂ ਦੇ ਦੋ ਅਫਸਰ ਹੋਰ ਨੇ ਤੇ ਇੱਕ ਜਿਹੜਾ ਪੰਜਾਬ ਪੁਲਿਸ ਦਾ ਜਿਹੜਾ ਹੋਰ ਅਧਿਕਾਰੀ ਆ, ਜਾਣੀ ਕਿ ਕੁੱਲ ਪੰਜ ਤੇ ਜਿਹੜਾ ਕੇਸ ਆ ਉਹ ਦਰਜ ਹੋ ਚੁੱਕਿਆ ਹੈਗਾ, ਜਿਨ੍ਹਾਂ ਤੇ ਤਿੰਨ ਸੌ ਸੱਤ ਤੋਂ ਇਲਾਵਾ ਹੋਰ ਕਾਫੀ ਜਿਹੜੀਆਂ ਅਹਿਮ ਧਾਰਾਵਾਂ ਲੱਗੀਆਂ ਨੇ। ਪਰ ਮਾਰਚ ਤੋਂ ਬਾਅਦ ਜਿਹੜਾ ਕਿ ਤਿੰਨ ਅਪ੍ਰੈਲ ਨੂੰ ਸਿੱਟ ਬਣਦੀ ਆ, ਤਿੰਨ ਅਪ੍ਰੈਲ ਨੂੰ ਜਿਹੜਾ ਕੇਸ ਦਰਜ ਹੁੰਦਾ ਗਾ, ਉਸ ਤੋਂ ਲੈ ਕੇ ਅੱਜ ਤੱਕ ਉਹ ਚਾਰੇ ਅਫਸਰ, ਜਾਂ ਆਪਾਂ ਕਹਿ ਦਈਏ ਕਿ ਟੋਟਲ ਜਿਹੜੇ ਕਿ ਬਾਰਾਂ ਅਧਿਕਾਰੀ ਸੀ, ਵਿੱਚੇ ਅੱਠ ਅਧਿਕਾਰੀ ਪੁਲਿਸ ਮੁਲਾਜ਼ਮ ਆ, ਜਿਨ੍ਹਾਂ ਨੇ ਕਿ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕੀਤਾ ਸੀ, ਤੇ ਅਜੇ ਤੱਕ ਉਹ ਲੱਭੇ ਨਹੀਂ। ਨਾ ਅਜੇ ਤੱਕ ਉਹ ਪਟਿਆਲੇ ਦੇਖੇ ਗਏ ਆ, ਨਾ ਪੰਜਾਬ ਦੇ ਵਿੱਚ ਦੇਖੇ ਗਏ ਆ। ਹੁਣ ਕੁਝ ਲੋਕ ਕਹਿ ਰਹੇ ਆ ਕਿ ਇੰਡੀਆ ਦੇ ਵਿੱਚ ਹੀ ਆ, ਕੁਝ ਲੋਕ ਕਹਿ ਰਹੇ ਆ ਯੂਕੇ ਭੱਜ ਗਏ, ਕੁਝ ਕਹਿ ਰਹੇ ਆ ਕੈਨੇਡਾ ਵਗ ਗਏ। ਕਮਾਲ ਆ ਕਿ ਪੁਲਿਸ ਦੇ ਅਧਿਕਾਰੀ ਹੁਣ ਕਰੀਬ ਚਾਰ ਮਹੀਨੇ ਬੀਤ ਗਏ, ਚਾਰ ਮਹੀਨੇ ਜਿਹੜਾ ਕਿ ਉਹਨਾਂ ਨੂੰ ਕੋਈ ਸਸਪੈਂਡ ਨਹੀਂ ਕੀਤਾ ਗਿਆ, ਉਹਨਾਂ ਨੂੰ ਡਿਸਮਿਸ ਨਹੀਂ ਕੀਤਾ ਗਿਆ। ਹਾਈ ਕੋਰਟ ਦੇ ਵਿੱਚ ਸਿਰਫ ਰਿਟ ਪਾਈ ਸੀ ਰੌਣੀ ਸਿੰਘ ਨੇ, ਜਿਨ੍ਹਾਂ ਨੂੰ ਕਿ ਹਾਈ ਕੋਰਟ ਵੱਲੋਂ ਖਾਰਜ ਕਰ ਦਿੱਤਾ, ਤੇ ਨਾਲ ਹੀ ਜਿਹੜੀ ਇੱਕ ਸਿੱਟ ਬਣਾਈ ਸੀ ਪਹਿਲਾਂ ਪੰਜਾਬ ਸਰਕਾਰ ਵੱਲੋਂ, ਜਿਹੜੀ ਕਿ ਕਰਨ ਪਰਿਵਾਰ ਨੇ ਨਾਮਨਜ਼ੂਰ ਕਰ ਦਿੱਤੀ। ਉਸ ਤੋਂ ਬਾਅਦ ਜਿਹੜਾ ਹਾਈ ਕੋਰਟ ਤੋਂ ਬਾਅਦ ਜਿਹੜੀ ਹਾਈ ਕੋਰਟ ਦੀ ਇੱਕ ਸਿੱਟ ਬਣਦੀ ਆ, ਹਾਈ ਕੋਰਟ ਦੀ ਦੇ ਨਿਰਦੇਸ਼ਾਂ ਤਹਿਤ ਚੰਡੀਗੜ੍ਹ ਦੀ ਪੁਲਿਸ ਦੀ ਸਿੱਟ ਬਣਦੀ ਆ ਤੇ ਉਹ ਸਾਰੀ ਜਿਹੜੀ ਜਾਣਕਾਰੀ ਆ ਉਹ ਇਕੱਠੀ ਕਰ ਰਹੀ ਆ। ਚਾਰ ਮਹੀਨਿਆਂ ਦਾ ਸਮਾਂ ਦਿੱਤਾ ਸੀ, ਤਿੰਨ ਅਪ੍ਰੈਲ ਤੋਂ ਲੈ ਕੇ ਜਿਹੜਾ ਜੁਲਾਈ, ਸ਼ਾਇਦ ਜੁਲਾਈ ਅਗਸਤ ਦੇ ਵਿੱਚ ਪੂਰੀ ਹੋ ਜਾਣੀ ਆ। ਪਰ ਹਜੇ ਤੱਕ ਜਿਹੜੇ ਪੁਲਿਸ ਅਧਿਕਾਰੀ ਆ, ਵੱਡਾ ਸਵਾਲ ਇਹ ਆ ਤੇ ਜਿਹੜੇ ਉਹ ਪੁਲਿਸ ਅਧਿਕਾਰੀ ਗਏ ਕਿੱਥੇ, ਆਖਰ ਕਿੱਥੇ ਨੇ ਉਹ, ਕਿਹਨੇ ਲੁਕੋ ਕੇ ਰੱਖਿਆ, ਕਿਹੜੇ ਅਫਸਰ ਕੋਲ ਆ? ਤੇ ਹੁਣ ਜਿਹੜੇ ਵੱਡੇ ਅਫਸਰ ਨੇ ਸਤਿੰਦਰ ਜੈਨ ਆ ਜਿਹੜੇ, ਉਹਨਾਂ ਨੂੰ ਵੀ ਜਿਹੜਾ ਬਦਲਿਆ ਗਿਆ ਗਾ। ਪ੍ਰਵੀਨ ਆ, ਜਿਹੜੇ ਕਿ ਅੱਠ ਆਈਪੀਐਸ ਅਧਿਕਾਰੀ ਆ। ਹੁਣ ਗੱਲ ਕਰਦੇ ਆ ਬਿਕਰਮਜੀਤ ਸਿੰਘ ਮਜੀਠੀਆ ਤੇ ਉਹਦੀ ਪਤਨੀ ਗਨੀਵ ਕੌਰ ਆ, ਤੇ ਹੁਣ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਪਤਨੀ ਉੱਪਰ ਵੀ ਜਿਹੜਾ ਕੇਸ ਆ ਉਹ ਜਲਦੀ ਜਿਹੜਾ ਪੰਜਾਬ ਸਰਕਾਰ ਵੱਲੋਂ ਪਾਇਆ ਜਾ ਰਿਹਾ, ਉਹਨਾਂ ਨੂੰ ਵੀ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਣ ਦੀ ਤਿਆਰੀ ਆ। ਉਸ ਤੋਂ ਪਹਿਲਾਂ ਗੱਲਾਂ ਇਹ ਚੱਲੀਆਂ ਸੀ ਕਿ ਮਜੀਠੀ ਨੂੰ ਵੀ ਜਿਹੜਾ ਕਿ ਡਿਬਰੂਗੜ੍ਹ ਵੀ ਜੇਲ੍ਹ ਦੇ ਵਿੱਚ ਭੇਜਿਆ ਜਾਵੇਗਾ। ਇਹ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਵੀ ਜਿਹੜਾ, ਸੌਰੀ, ਵਿਧਾਨ ਸਭਾ ਦੇ ਸੈਸ਼ਨ ਵਿੱਚ ਵੀ ਜਿਹੜਾ ਇਹ ਮੰਗ ਆ ਜਿਹੜੀ ਇਹ ਉੱਠੀ ਆ ਕਿ ਜਿਹੜਾ ਭਾਈ ਬਿਕਰਮਜੀਤ ਸਿੰਘ ਮਜੀਠੀਆ, ਜਿਹਨੂੰ ਲੋਕ ਚਿੱਟੇ ਦਾ ਵਪਾਰੀ ਕਹਿੰਦੇ ਆ, ਬੇਸ਼ੱਕ ਇਸ ਵਕਤ ਉਹਨਾਂ ਤੇ ਜਿਹੜਾ ਕੇਸ ਆ ਉਹ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਉਹਨਾਂ ਤੇ ਮਾਮਲਾ ਦਰਜ ਕੀਤਾ ਗਾ, ਪਰ ਭਗਵੰਤ ਮਾਨ ਇਹ ਕਹਿ ਰਿਹਾ ਜਿਨ੍ਹਾਂ ਨੇ ਕਿ ਚਿੱਟੇ ਦੇ ਸੱਥਰ ਲੋਕਾਂ ਦੇ ਪੰਜਾਬ ਦੇ ਵਿੱਚ ਵਸਾਏ ਹੋਣ, ਪਰ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਉੱਪਰ ਜਿਹੜਾ ਕੇਸ ਆ ਉਹ ਪਾ ਕੇ ਉਹਨਾਂ ਦੇ ਵਾਸਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇਗਾ, ਜਾਣੀ ਚਾਹੇ ਕਿੱਡਾ ਮਰਜ਼ੀ ਉਹ ਵੱਡਾ ਪੋਲੀਟੀਕਲ ਅਧਿਕਾਰੀ ਹੋਵੇ, ਸੁਖਬੀਰ ਬਾਦਲ ਤੇ ਵੀ ਜਿਹੜੀਆਂ ਉਂਗਲਾਂ ਉੱਠਣੀਆਂ ਸ਼ੁਰੂ ਹੋ ਗਈਆਂ ਕਿ ਉਹਨਾਂ ਦੀ ਵੀ ਜਿਹੜੀ ਆ ਜਾਂਚ ਹੋ ਸਕਦੀ ਆ, ਈਡੀ ਛਾਪੇ ਮਾਰ ਸਕਦੀ ਆ। ਤੇ ਇਸੇ ਤਹਿਤ ਜਿਹੜਾ ਮਜੀਠੀਏ ਤੇ ਜਿਹੜਾ ਡਰੱਗ ਦਾ ਮਾਮਲਾ ਵੀ ਜਿਹੜਾ ਛੇਤੀ ਦਰਜ ਹੋਣ ਵਾਲਾ ਗਾ, ਉਹਦੇ ਵਿੱਚ ਵੀ ਜਿਹੜਾ ਮੁਸ਼ਕਲਾਂ ਜਿਹੜੀਆਂ ਵਧਦੀਆਂ ਨਜ਼ਰ ਆ ਰਹੀਆਂ ਨੇ। ਤੇ ਹੁਣ ਆਮ ਲੋਕਾਂ ਦੀ ਇੱਕ ਕਹਾਵਤ ਆ, ਹਰ ਇੱਕ ਬੰਦਾ ਇਹੀ ਕਹਿੰਦਾ ਹੈਗਾ, ਜੇਕਰ ਆਮ ਅਪਰਾਧੀ, ਜਿਹਨੂੰ ਅਪਰਾਧੀ ਸਰਕਾਰ ਮੰਨਦੀ ਆ, ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਆ ਜਿਹੜੇ ਖਡੂਰ ਸਾਹਿਬ ਤੋਂ, ਬਾਅਦ ਵਿੱਚ ਉਹ ਜੇਲ੍ਹ ਤੋਂ ਐਮਪੀ ਜਿੱਤਦੇ ਆ, ਸਾਰਿਆਂ ਨੂੰ ਪਤਾ ਹੈਗਾ ਕਿ ਉਹ ਕਾਫੀ ਟਾਈਮ ਤੋਂ ਤਿੰਨ ਸਾਲਾਂ ਜਿਹੜਾ ਤੀਜਾ ਸਾਲ ਚੱਲ ਰਿਹਾ ਹੈਗਾ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਇਸ ਤਰ੍ਹਾਂ ਹੀ ਜੱਗੂ ਭਲਵਾਨਪੁਰੀਆ ਜਿਹੜਾ ਹੈਗਾ, ਭਗਵਾਨਪੁਰੀਆ, ਉਹਨੂੰ ਵੀ ਜਿਹੜਾ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈਗਾ। ਤੇ ਹੁਣ ਲੋਕਾਂ ਦੀ ਮੰਗ ਇਹੀ ਆ ਕਿ ਭਾਈ ਉਹਦਾ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਐਡਾ ਵੱਡਾ ਕ੍ਰਾਈਮ ਨਹੀਂ, ਪਰ ਜਿੱਥੇ ਕਿ ਮਜੀਠੀਏ ਦਾ ਗੱਲ ਆਉਂਦੀ ਆ, ਜਿਹੜੇ ਕਿ ਚਿੱਟੇ ਦੇ ਵਪਾਰੀ ਆ, ਉਹਨਾਂ ਲਈ ਸੁੱਖ ਸਹੂਲਤਾਂ ਵਾਲੀਆਂ ਜੇਲ੍ਹਾਂ ਨੇ, ਉਹ ਏਸੀ ਮੰਗਦੇ ਆ, ਉਹ ਭਾਂਤ ਭਾਂਤ ਦੇ ਖਾਣੇ ਮੰਗਦੇ ਆ, ਉਹ ਕੁਝ ਮੰਗਦੇ ਆ, ਕਦੇ ਕੁਝ ਮੰਗਦੇ ਆ, ਕਿ ਭਾਈ ਉਹਨਾਂ ਨੂੰ ਵੀ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ, ਭੇਜਿਆ ਜਾਵੇ। ਇਹ ਲੋਕਾਂ ਦੀ ਮੰਗ ਆ। ਵਿਧਾਨ ਸਭਾ ਦੇ ਵਿੱਚ ਤੁਸੀਂ ਵੇਖਿਆ ਜੋ ਖੁਰਦੂ ਪਿਆ, ਜੋ ਕੁਝ ਹੋਇਆ, ਤਾਨੇ ਮਿਹਣੇ ਆ ਇੱਕ ਦੂਜੇ ਦੇ ਨਾਲ, ਜਿਹੜਾ ਕਿ ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਸਰਦਾਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ, ਚਾਹੇ ਹੋਰ ਨੇਤਾਵਾਂ ਹੋਣ, ਚਾਹੇ ਪੰਜਾਬ ਦਾ ਪ੍ਰਧਾਨ ਅਮਨ ਅਰੋੜਾ ਹੋਵੇ ਜਾਂ ਕਾਂਗਰਸ ਦੇ ਕੁਝ ਹੋਰ ਨੇਤਾ ਹੋਣ, ਉਹਨਾਂ ਵਿਚਾਲੇ ਜਿਹੜੀ ਤਿੱਖੀ ਬਹਿਸਬਾਜ਼ੀ ਆ, ਉਹ ਆਪਾਂ ਸਾਰਿਆਂ ਨੇ ਚੱਲਦੀ ਵੇਖੀ ਆ ਕਿ ਕਿਵੇਂ ਮਹਿਣੋ ਮਿਹਣੀ ਹੁੰਦੇ ਆ। ਲੋਕਾਂ ਨੇ ਜਿਤਾ ਕੇ ਤੁਹਾਨੂੰ ਇਹ ਨਹੀਂ ਭੇਜਿਆ ਸੀ ਕਿ ਤੁਸੀਂ ਵਿਧਾਨ ਸਭਾ ਦੇ ਵਿੱਚ ਇੱਕ ਦੂਜੇ ਉੱਪਰ ਜਿਹੜਾ ਕਿ ਇਹ ਚਿੱਕੜ ਉਛਾਲੋ, ਜਾਂ ਆਪਾਂ ਇਹ ਕਹਿ ਦਈਏ ਕਿ ਤੁਸੀਂ ਇੱਕ ਦੂਜੇ ਦੇ ਲਈ ਦੂਸ਼ਣਬਾਜ਼ੀਆਂ ਕਰੋ, ਤੂੰ ਫਲਾਨਾ ਗਾ, ਤੂੰ ਧਮਕਾ, ਤੁਹਾਡੀ ਦਾੜ੍ਹੀ ਹਲਦੀ ਆ, ਤੁਹਾਡੀ ਦਾੜ੍ਹੀ ਦੇ ਉੱਤੇ ਤਿਣਕਾ ਗਾ, ਤੁਹਾਡਾ ਫਲਾਨਾ ਗਾ, ਤੁਸੀਂ ਧਮਕਾ ਗਾ। ਇਹ ਭਾਈ ਘਰੇ ਬੈਠ ਕੇ ਜਿਹੜਾ ਇਹ ਕੰਮ ਕਰਨਾ ਗਾ, ਇਹ ਸਟੇਜਾਂ ਤੇ ਸੌਂਦਾ ਹੈਗਾ ਇਹ ਕੰਮ। ਪਰ ਤੁਹਾਨੂੰ ਜਿਹੜਾ ਕਿ ਪੰਜਾਬ ਦੀ ਜਨਤਾ, ਤਿੰਨ ਕਰੋੜ ਦੀ ਜਨਤਾ ਤੁਹਾਨੂੰ ਵੇਖਦੀ ਆ, ਤੇ ਉੱਥੇ ਜਿਹੜਾ ਪੰਜਾਬ ਦਾ ਫਿਰ ਹਾਲ ਹੁੰਦਾ ਗਾ, ਜੇ ਉਹ ਪੰਜਾਬ ਦਾ ਉੱਥੇ ਆਪਾਂ ਇਹ ਕਹਿ ਲਈਏ ਕਿ ਸੱਤਿਆਨਾਸ਼ ਹੁੰਦਾ ਗਾ ਵਿਧਾਨ ਸਭਾ ਦੇ ਵਿੱਚ, ਉਹ ਸਭ ਦੇ ਫਿਰ ਸਾਹਮਣੇ ਆਉਂਦਾ ਹੈਗਾ। ਫਿਰ ਤਰ੍ਹਾਂ ਤਰ੍ਹਾਂ ਦੇ ਲੋਕ ਵੀਡੀਓ ਕੱਟ ਕੱਟ ਕੇ ਪਾਉਂਦੇ ਆ ਤੇ ਫਿਰ ਪੰਜਾਬੀਆਂ ਦਾ ਇੱਕ ਮਜ਼ਾਕ ਉਡਾਇਆ ਜਾਂਦਾ ਹੈਗਾ। ਇਹ ਤੇ ਵੀ ਸੰਕੋਚ ਕਰਨ ਦੀ ਜਿਹੜੀ ਜ਼ਰੂਰ ਸਪੀਕਰ ਸਾਹਿਬ ਨੂੰ ਵੀ ਜਿਹੜੀ ਗੱਲ ਕਹਿਣੀ ਚਾਹੀਦੀ ਹੈ ਕਿ ਜਿਹੜਾ ਕਿ ਭਾਈ ਇਸ ਤਰ੍ਹਾਂ ਦੀ ਜਿਹੜਾ ਕੋਈ ਉੱਥੇ ਗੱਲਬਾਤ ਕਰਦਾ ਤੇ ਉਹਨੂੰ ਜਿਹੜਾ ਵਿਧਾਨ ਸਭਾ ਤੋਂ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ। ਪੰਜਾਬ ਦੇ ਮੁੱਦਿਆਂ ਦੀ ਕੋਈ ਗੱਲ ਨਹੀਂ ਹੁੰਦੀ। ਪੰਜਾਬ ਦੇ ਮੁੱਦੇ ਆ ਜਿਹੜੇ ਪਹਿਲਾਂ ਦੋ ਦਿਨਾਂ ਦਾ ਸੈਸ਼ਨ ਸੀ, ਚਾਰ ਦਿਨਾਂ ਦਾ ਕੀਤਾ, ਪਰ ਪੰਜਾਬ ਦੇ ਮੁੱਦੇ ਜਿਉਂ ਦੇ ਤਿਉਂ ਆ। ਪੰਜਾਬ ਦਾ ਮੁੱਦਾ ਕੋਈ ਉੱਥੇ ਉਠਾਇਆ ਨਹੀਂ ਜਾਂਦਾ। ਸਿਰਫ ਇੱਕ ਪਾਣੀਆਂ ਦੀ ਗੱਲ ਕੀਤੀ ਗਈ ਆ ਚਾਰ ਦਿਨਾਂ ਦੇ ਭਾਸ਼ਣ ਦੇ ਵਿੱਚ, ਚਾਰ ਦਿਨਾਂ ਦੇ ਸੈਸ਼ਨ ਦੇ ਵਿੱਚ। ਪੰਜਾਬ ਦੇ ਵਿੱਚ ਅਨੇਕਾਂ ਮੁੱਦੇ ਆ, ਪਰ ਉਹਨਾਂ ਨੂੰ ਕੌਣ ਉਭਾਰੂਗਾ? ਤੇ ਹੁਣ ਜਿਹੜਾ ਕਿ ਮਜੀਠੀਏ ਬਾਰੇ ਜਿਹੜੀ ਗੱਲ ਆ, ਇਹ ਵੀ ਵਿਧਾਨ ਸਭਾ ਦੇ ਵਿੱਚ ਚੱਲੀ ਆ ਕਿ ਭਾਈ ਬਾਕੀਆਂ ਨੂੰ ਤੁਸੀਂ ਡਿਬਰੂਗੜ੍ਹ ਦੀ ਜੇਲ੍ਹ ਭੇਜ ਦਿੰਦੇ ਹੋ ਜਾਂ ਫਲਾਨੀ ਥਾਂ ਜੇਲ੍ਹ ਭੇਜ ਦਿੰਦੇ ਹੋ, ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨਾਂ ਦਾ ਲਹੂ ਪੀਤਾ, ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਕੀਤਾ, ਤੁਸੀਂ ਉਹਨਾਂ ਨੂੰ ਕਿਉਂ ਡਿਬਰੂਗੜ੍ਹ ਜੇਲ੍ਹ ਕਿਉਂ ਨਹੀਂ ਭੇਜਦੇ? ਇਹ ਸਭ ਤੋਂ ਵੱਡੀ ਮੰਗ ਆ। ਆਉਣ ਵਾਲੇ ਦਿਨਾਂ 'ਚ ਵੇਖਦੇ ਆ ਕਿ ਮਜੀਠੀਏ ਦੇ ਉੱਪਰ ਆ ਜਿਹੜਾ ਕੀ ਕੀ ਭਗਵੰਤ ਮਾਨ ਸਰਕਾਰ ਐਕਸ਼ਨ ਲੈਂਦੀ ਆ, ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਜੀਠੀਆ ਜਾਂਦਾ ਜਾਂ ਉਹਨਾਂ ਦੀ ਪਤਨੀ ਤੇ ਜਿਹੜਾ ਦੱਸਿਆ ਜਾ ਰਿਹਾ ਕਿ ਜਲਦੀ ਉਹਨਾਂ ਨੂੰ ਵੀ ਡਿਬਰੂਗੜ੍ਹ ਜਿਹੜਾ ਗਨੀਵ ਕੌਰ ਨੂੰ ਜਿਹੜਾ ਭੇਜਿਆ ਜਾਵੇਗਾ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣੇ ਤੇ ਨਾਲ ਹੀ ਜਿਹੜਾ M S T V Punjab ਆ, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।